ਗਿਆ ਕਰਦੇ ਸਿਫਤ ਗੱਭਰੂ ਦੀ।
ਨੇਕਾ ਨਦੂੜ ਵਾਲਾ ਖੇਡ ਮੈਦਾਨ ਦੇ ਵਿੱਚ ਪਹਿਲੇ ਸਾਲ ਆਇਆ ਔਰ ਇਸ ਨੌਜਵਾਨ ਨੇ ਬੜੀਆਂ ਸੋਹਣੀਆਂ ਕਬੱਡੀਆਂ ਪਾਈਆਂ ਨੇ। ਲਾ ਹੁਣ ਵੇਖਦਾ ਵੀ ਕੌਣ ਇਸ ਸਮੇਂ ਖੁਸ਼ਦੀਪ ਸਿੰਘ ਇਸ ਸਮੇਂ ਵੇਖਦਾ ਵੀ ਲੈ ਵੀ ਜੱਲੋ ਵਾਲੀਆ, ਆਹ ਵੇਖ ਲਾ ਵੀ ਫੇਵਰੇਟ ਖਿਡਾਰੀਆਂ ਦੇ ਵਿੱਚ ਨਾਮ ਹੈ। ਇੱਕ ਪਾਸੇ ਕਹਿੰਦੇ ਚੜ੍ਹਦੀ ਜਵਾਨੀ, ਦੂਜੇ ਪਾਸੇ ਆਹ ਤਜਰਬਾ ਖੇਡ ਕਬੱਡੀ ਦਾ ਏ। ਆਓ ਮੇਰਿਆ ਰੱਬਾ, ਮਾਰ ਦਿਓ ਤਾੜੀਆਂ ਐ ਸਮੇਂ ਦੁੱਗਾਂ ਵਾਲਾ, ਆਓ ਦੁੱਗਾਂ ਵਾਲਾ ਜੱਟ ਵੱਲ।
ਰਵੀ ਕੈਲਰੀਅਮ ਦੇ ਲਈ ਧੁੱਗਾ ਬ੍ਰਦਰ ਦੇ ਵੱਲੋਂ ਦਿੱਤਾ ਜਾ ਰਿਹਾ ਹੈ। ਉਧਰ ਅੰਟਾਰੀਓ ਖਾਲਸਾ ਦਰਬਾਰ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਅੱਜ ਵਿਸ਼ੇਸ਼ ਤੌਰ ਤੇ ਪੁੱਜੀ ਹੋਈ ਹੈ। ਸਾਰੀ ਪ੍ਰਬੰਧਕ ਕਮੇਟੀ ਦਾ ਗੋਗਾ ਗੋੜੀਆਂ ਜੀ ਕਹਿੰਦੇ ਮੈਟਰੋ ਪੰਜਾਬੀ ਸਪੋਰਟਸ ਕਲੱਬ ਦੇ ਵੱਲੋਂ ਇੱਥੇ ਪੁੱਜਣ ਤੇ ਬਹੁਤ ਬਹੁਤ ਧੰਨਵਾਦ ਹੈ। ਇਹ ਖੁਸ਼ੀ ਦੁੱਗਾਂ ਵਾਲਾ ਹੈ। ਜਿਹੜੇ ਜਿਹੜੇ ਖੁਸ਼ੀ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰਿਓ। ਐਨ ਕਹਿੰਦੇ ਪਹਿਲੇ ਜੱਫਾ ਲਾਇਆ ਉਸਤਾਦ ਜੀ, ਦੁਨੀਆ ਨੇ ਖੜੇ ਹੋ ਕੇ।
ਰਵੀ ਕੈਲਮ ਵਾਲਾ, ਤਾੜੀਆਂ ਵੱਜ ਰਹੀਆਂ ਵੀ ਮੈਚ ਸਿਰੇ ਦਾ ਖੇਡਿਆ ਜਾ ਰਿਹਾ ਹੈ। ਆਓ ਫੈਸਲ ਬੱਟੂ ਇਸ ਸਮੇਂ ਨੌਜਵਾਨ ਲਹਿੰਦੇ ਪੰਜਾਬ ਦਾ ਰੇਡ ਪਾ ਰਿਹਾ ਹੈ। ਦੁੱਗਾਂ ਵਾਲਾ ਮੂਹਰੇ ਹੋ ਗਿਆ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਆ ਭੂਤਰਿਆ ਸਾਹਨ ਸਿੰਘਾਂ ਤੋਂ ਫੜ ਕੇ ਕਿਸੇ ਕਿਸੇ ਨੂੰ ਬਲ ਹੁੰਦਾ ਲੋਕੋ ਠਿੱਬੀ ਲਾ ਕੇ ਡੇਗਣ ਦਾ। ਆ ਰਾਜੇ ਖੇਲੇ ਪੰਜਾਬੀ, ਜਿਗਰਾ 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 ਰੱਖ ਦੇ ਖੇਡਣ ਦਾ ਸਿਰਾ ਸਿਰਾ ਸਿਰਾ।
ਮਾਰ ਦਿਓ ਤਾੜੀਆਂ, ਇਸ ਸਮੇਂ ਹੋ ਗਈ ਬੱਲੇ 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 ਬੱਲੇ, ਵਾਹ!
ਸਿਰਾ ਸਿਰਾ ਲੱਗ ਗਿਆ।
ਪ੍ਰਿੰਸ ਕਬੱਡੀ ਦਾ ਪ੍ਰਿੰਸ। ਲਓ ਵੇਖੋ ਸਾਹਮਣੇ ਤਾੜੀਆਂ ਵੱਜੀਆਂ, ਪਰਨੇ ਘੁੰਮ ਗਏ, ਤਾੜੀਆਂ ਵੱਜੀਆਂ, ਪਰਨੇ ਘੁੰਮ ਗਏ ਸੁੱਖਿਆ।
ਪਰਨੇ ਘੁੰਮ ਗਏ। ਉਧਰ ਸੁੱਖਾ ਰੰਧਾਵਾ ਕਹਿੰਦਾ ਵੀ ਸੁੱਖ ਖੋਸਾ ਜੋ ਕਿ ਪ੍ਰਧਾਨ ਨੇ ਸਾਡੇ ਸਰੀ ਸੁਪਰਸਟਾਰ ਤੇ ਕਾਮਾਗਾਟਾ ਮਾਰੂ ਦੇ, ਸੁੱਖ ਖੋਸੇ ਦਾ ਤੇ ਨਾਲ ਜੋਤੀ ਸਮਰੇ ਦਾ ਦਿਲੋਂ ਧੰਨਵਾਦ ਹੈ।